ਇਹ ਆਜ਼ਾਦੀ ਕੋਈ ਰੌੜੀਆਂ ਬੱਟੇ ਨਹੀਂ ਮਿਲੀ ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੋਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗੇ ਇਹਨਾਂ ਦਾ ਮਰਿਆ ਕੋਈ ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਯਾਦ ਨਹੀਂ ਹੋਣਾ ਕਹਿੰਦੇ ਯਾਦ ਤਾਂ ਹਣੀ ਆਉਣੀ ਆ ਚਿੰਤਾ ਬਸ ਇਸ ਗੱਲ ਦੀ ਸੀ ਯਾਦ ਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਸਹੀ ਡਰ ਸੀ ਬਹੁਤ ਚਿੰਤਾ ਬਹੁਤ ਸਹੀ ਸੀ ਕਿਹੜੇ ਹੱਥਾਂ 'ਚ ਚਲਾ ਗਿਆ ਜੀ ਉਸ ਤੋਂ ਬਾਅਦ ਆ ਖੜੇ ਹਾਂ ਉੱਥੇ ਹੀ ਕੋਈ 60 ਸਾਲ ਰਾਜ ਕਰ ਗਿਆ ਕਿਸੇ ਦਾ 15 ਚੱਲ ਗਿਆ ਆ ਖੜੇ ਹਾਂ ਉੱਥੇ ਹੀ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਸੀਂ ਸੀਵਰੇ ਦੇ ਟੱਕਣ ਨਹੀਂ ਪੂਰੇ ਕਰ ਰਹੇ ਅਜੇ ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ ਅੱਜ ਤੱਕ ਉੱਥੇ ਵਸਾ ਕੇ ਰੱਖਤੇ ਉਹਨਾਂ ਨੇ 15 ਅਗਸਤ ਨੂੰ ਮਨਾ ਲੈਂਦੇ ਆ ਆਜ਼ਾਦੀ ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਆ ਭਗਸਿਆ ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਓਦੋਂ ਪਹੁੰਚੂਗੀ ਜਿੱਦੈ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਲੋਕਾਂ ਦੇ ਜਿੱਦੈ ਥਾਣਿਆਂ ਦੇ ਵਿੱਚ ਬਿਨਾਂ ਸਪਾਰਸ਼ ਤੋਂ ਕੰਮ ਹੋਣ ਲੱਗ ਗਏ ਲੋਕਾਂ ਦੇ ਜਿੱਦੈ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਨ ਅਫਸਰ ਬਣ ਲੱਗ ਗਏ ਆਜ਼ਾਦੀ ਉਹਦੇ ਪਹੁੰਚੂਗੀ ਆਪਣੇ ਕੋਲੇ